ਕੀ ਲੈਣਾ ਆ? ਆਹ ਕਿੰਨੀਆਂ ਇੱਥੇ ਲੱਗੀਆਂ ਲੜੀਆਂ ਲੜੀਆਂ ਲੈ ਲੂ ਲੈਨੇ ਆ। ਆਹ ਕੀ ਆ?
ਆਹ ਰੰਗੋਲੀ ਹੈਗੀ।
ਆਹ ਵੀ ਆਹ ਵਧੀਆ ਵਾਲੀ ਲੈਣੀ ਆ, ਆਹ ਜਿਹੜੀ ਆਹ ਲਈ ਬਰੀਕ। ਹਾਂ, ਉਹ ਮੋਟੀ ਜਿਹੀ ਉਹ ਨਹੀਂ ਸਹੀ ਹੈਗੀ ਹਨਾ। ਲੈ ਲਓ ਫਿਰ। ਇੱਥੇ ਹੁਣ ਕਲਰ ਲੱਗੇ ਲੈਣ। ਆਹ ਲਿਆ ਖੋਲ ਦਵਾਂ ਯਾਰ, ਸਾਰੀ ਖਰਾਬ ਕਰ ਲਈ ਆ।
ਆਪਣੇ ਆਪ ਨਿਕਲ ਆਏਗਾ ਨਾ।
ਕਹਿੰਦੀ ਅੰਕਲ ਜੀ ਇੱਕ ਦੇ ਦਿਓ।
ਲੋ ਸਰ।
ਲਓ ਜੀ, ਆਹ ਲੈ ਲਿਆ ਇੱਕ, ਘਰੇ ਪਏ ਵੀ ਉਹ ਤੇ ਆਹ ਹੋਰ ਲੈ ਲਏ। ਕਹਿੰਦੀ ਅੰਕਲ ਜੀ ਦੇ ਦਿਓ ਇੱਕ। ਲਓ।
ਇਹਦੇ ਨਾਲ ਬੁਰਸ਼ ਕਰਿਆ ਕਰੂੰਗੀ।
ਹਾਂ, ਬੁਰਸ਼ ਕਰਿਆ ਕਰਨ। ਅੱਛਾ ਅੱਛਾ, ਚਲੋ ਕਰੋ ਕਰੋ।
ਕਿੰਨਾ ਉਹ ਹਲਕਾ ਦੇਖਣ ਨੂੰ ਐਂ ਲੱਗਣ ਡਿਆ ਬੜਾ ਭਾਰਾ ਹੁੰਦਾ।
ਹੈਂ, ਹੂੰ। ਲੈਣਾ ਲੈ ਲਓ ਫਿਰ।
ਇਹ ਕਿੰਨੇ ਦਾ ਭਾਜੀ?
ਆ ਬੈਠੀ ਹਰਗੁਣ।
ਇਹ ਕਿੰਨੇ ਦਾ?
ਆ ਕਰਾ ਲਈਆਂ ਪੰਜ ਪਿੰਕ ਕਲਰ ਦੀਆਂ ਅਗਾਨੀਆਂ ਜੀਆਂ, ਹਾਰ ਜੇ ਹਾਰ ਹੀ ਕਹਿੰਦੇ ਨਾ ਇਹਨੂੰ।
ਹਰ ਕੋਣ
ਆਹ ਕਰ ਦੋ ਪੰਜ ਬਸ ਠੀਕ। ਲੈ ਵੀ ਹੁਣ ਉਹ ਲੈ ਲੈ ਇੱਕ, ਕਿਉਂਕਿ ਵੱਡੀ ਬਾ- ਸਾਡੇ ਫੋਟੋ ਹੈਗੀ ਨਾ ਬਾਬਾ ਦੀਪ ਸਿੰਘ ਦੀ, ਤੇ ਉੱਤੇ ਵੀ ਲਾ ਦਾਂਗੇ। ਇੱਕ ਵੱਡਾ ਲੈ ਲਿਆ ਹਾਰ।
ਇਹ ਕਲਾ ਸਿੰਗਲ ਚ ਬਣਿਆ ਹੋਇਆ, ਇਹ ਕੋਈ ਚ ਫਰਕ ਪੈਂਦਾ।
ਹੁਣ ਲੈਣ ਦੇ ਦੀਵੇ।
ਹਾਂ,
ਲੈ ਵੀ ਹਰਗੁਣ ਜੋਗੇ ਨਾ ਥੋੜੇ ਪਟਾਕੇ ਲੈ ਲਏ, ਬਾਕੀ ਕੱਲ ਲਵਾਂਗੇ ਅੱਜ।
ਕੋਈ ਗੱਲ।
ਅੱਜ ਥੋੜੇ ਘੱਟ ਹੀ ਲੈਣੇ ਆ।
ਵਧੀਆ ਚੱਲਣਗੀਆਂ ਨਾ, ਪਿਛਲੀ ਵਾਰੀ ਤੇ ਐਵੇਂ ਹਨਾ।
ਹੂੰ।
ਸਨਸ਼ਾਈਨ ਦੇ ਵਧੀਆ।
ਉਹ ਦੇ ਦੇ ਯਾਰ ਕੁੱਜੇ, ਕੁੱਜੇ ਦੇ ਦੇ ਕੁੱਜੇ। ਲੈ ਵੀ ਹੁਣ ਪਟਾਕੇ ਡੇ ਲੈਣ।
ਅਨਾਰ
ਹਰਗੁਣ
ਅਨਾਰ
ਲੈਣ ਦਾ ਸਮਾਨ ਆਪਾਂ ਹੁਣ। ਓ ਚੱਲ ਗਿਆ, ਓ ਚੱਲ ਗਿਆ, ਓ ਵਾਓ, ਓ ਚੱਲ ਗਿਆ ਓਏ ਹਰਗੁਣ।
ਉਹ ਕਿੰਨਾ ਮਜ਼ਾ ਆਇਆ।
ਓਏ ਓਏ ਓਏ, ਇਹ ਹੋ ਗਿਆ। ਓ ਚੱਲ ਗਏ, ਚੱਲ ਗਏ, ਚੱਲ ਗਏ, ਚੱਲ ਗਏ। ਕਿੰਨਾ
ਬੜੀ ਚੱਲੀ।
ਅਰੇ ਕਿੱਦਾਂ ਚੱਲਿਆ ਸੀ, ਕਿੱਦਾਂ ਚੱਲਦਾ ਸੀ?
ਤਾਂ ਕਰ ਪਜਾਮਾ।
ਓ ਕਿੰਨਾ ਮਜ਼ਾ ਆਇਆ ਜੀ ਹਨਾ।
ਇੰਨਾ ਮਜ਼ਾ ਆਇਆ। ਉਹ ਖਤਮ ਹੋ ਗਏ।
ਖਤਮ ਹੋ ਗਿਆ।
ਹੋਰ ਚਲਾਨੇ ਆ।
ਦਾਦਨ ਕੋ ਹੋ ਚਾਓ।
ਹੋ ਜਾਓ ਦਾਦਾ।
ਕਿੱਥੇ?
ਹਾਂ, ਤਾਂ ਨਹੀਂ ਚੱਲੂਗਾ ਵੀ ਵੇਖੀ ਅੱਗੇ ਮਜ਼ਾ ਆਊਗਾ।
ਅੰਕਲ ਤੂੰ ਤਾਂ ਸਾਨੂੰ ਚਲਾਉਣ ਹੀ ਨਹੀਂ ਦੇਣੇ ਫਿਰ।
ਨਹੀਂ ਨਹੀਂ ਚਲਾਉਣ ਦੇਣੇ ਆ। ਚੱਲ ਪੈਣਾ, ਚੱਲ ਪੈਣਾ, ਧਿਆਨ ਨਾਲ। ਫਿਰ ਵੀ ਚਲੋ ਜੀ, ਆ ਜਾਓ, ਆ ਜਾਓ। ਓਏ ਰੌਲਾ ਕਿਉਂ ਪਾਉਂਦੀ? ਰੌਲਾ ਬੜਾ ਪਾਉਂਦੀ ਆ। ਓ ਯਾ ਯਾ ਯਾ, ਮਜ਼ਾ ਆਇਆ।
ਮਜ਼ਾ ਆ ਗਿਆ।
ਆ ਤਰਤਰੀ ਜੀ ਆਏ, ਇਹਨੂੰ ਪੰਜ ਸੁੱਟ ਦੋ ਨਾਲ ਹੀ ਲਾ ਕੇ, ਪੰਜ ਜਿੱਧਰ ਨੂੰ ਮਰਜ਼ੀ ਸੁੱਟ ਦਿਓ।
ਨਹੀਂ ਸਿੱਧੇ ਆਹੋ ਜਾ ਉੱਤੇ ਖਿਲਾਰ ਦੋ ਭਾਵੇਂ ਇਸ ਤਰ੍ਹਾਂ ਹੀ।
ਨਹੀਂ ਖਿਲਾਰਨੀ ਨਹੀਂ, ਇਦਾਂ ਸੁੱਟ ਨਿਕਲਦੇ ਬਾਅਦ ਚ। ਚੱਲ ਚੱਲ ਚੱਲ।
ਲਿਆ ਯਾਰ, ਕਹ ਦਾਦੀ ਕਾ ਖਮ ਤੋਂ ਜਾਣੀ, ਛੇਤੀ ਆ ਜਾਓ।
ਨਹੀਂ, ਪਰੇ ਹੋ ਯਾਰ, ਅੱਗੇ ਨਾ ਜਾਇਆ ਕਰ।
ਖਮ ਤਾਂ ਹੋ ਜਾਣੀ ਹੈ।
ਕਿ ਖਮ ਤੋਂ ਜਾਣੀ, ਛੇਤੀ ਆ ਜਾਓ।
ਉਹ ਚੱਲਣ।
ਹਾਂ, ਕਸ਼ ਕ ਛੇਤੀ ਆ ਜਾ, ਕੋਕੜੋ ਜਾਣੇ ਨਹੀਂ ਤੇ। ਉਸਤਾਦ ਜੀ ਲੱਗੇ ਕੁੱਜਾ ਚਲਾਉਣ ਹੁਣ। ਇਹ ਵਾਵਾ ਟਾਈਮ ਚੱਲਣਾ ਵੇਖੀ। ਨਾਲ ਤੇ ਜੋੜਾ ਪੂਰਾ, ਨਾਲ ਜੋੜੋ ਉਹਦੇ।
ਯਾਰ ਇਹ ਨੂੰ ਪੈਣ।
ਓਏ ਓਏ ਹਰਗੁਣ, ਓਏ ਓ ਬੱਲੇ, ਬੜਾ ਤੇਜ਼ ਹੀ ਸਲੋ ਹੋਏ ਦਾ ਗਾ ਯਾ।
ਵੈਸੇ ਨਾਰ ਨਾਲ ਮੈਂ ਆਪ ਚੱਲਣ ਲੱਗੇ ਆ
ਰੱਖੜੀ ਨੂੰ ਨਹੀਂ ਛੇਤੀ ਅੱਗ ਪੈਂਦੀ, ਇਹ ਗੱਲ ਹੈ ਹੀ ਕਿ ਨਹੀਂ? ਅੱਛਾ, ਪੈ ਗਈ, ਪੈ ਗਈ, ਪੈ ਗਈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਕਿੱਦਾਂ ਸਾਰੇ, ਕਾਇਮ ਹੋ? ਤੇ ਅੱਜ ਲਾਲ ਸੂਈ ਪੱਗ ਬੰਨੀ, ਲਾਲ ਵੀ ਕਹਿ ਲਾਲ ਹੀ ਕਹਿ ਸਕਦੇ ਹਾਂ ਹਨਾ। ਤੇ ਸੋ ਅੱਜ ਕਿਰਨ ਦੀਦੀ ਨੂੰ ਚੱਲੇ ਆ ਦੀਵਾਲੀ ਦੇਣ ਵਾਸਤੇ, ਲੋਹੜੀ ਲੱਗਾ ਹੈਗਾ ਹਨਾ, ਦੀਵਾਲੀ ਦੇਣ ਵਾਸਤੇ ਚੱਲੇ ਆ। ਮੈਂ, ਡੈਡੀ ਤੇ ਸੰਦੀਪ ਰੈਡੀ ਹੋਣ ਦੀ, ਜੇ ਟਾਈਮ ਨਾ ਹੋ ਗਈ ਤੇ ਫਿਰ ਉਹਨੂੰ ਵੀ ਨਾਲ ਲੈ ਜਾਂਗੇ। ਉਹ ਤੇਰੀ ਇਹ ਸਪੀਡ ਕਿੰਨੀ! ਇਧਰ ਦੇਖੋ, ਯਾ ਚੱਲ ਗਿਆ ਯਾ।
ਆਵੇ ਐ ਨੂੰ ਵੇਖ, ਉਧਰ ਨੂੰ ਵੇਖਣਾ ਸੀ।
ਕੋਈ ਨਾ, ਚੱਲ ਠੀਕ ਆ ਬਾਬਾ, ਲੱਗ ਗਿਆ ਕਮੇ।
ਆ ਜਾਓ, ਆ ਜਾਓ, ਆ ਜਾਓ।
ਪਿੱਛੇ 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 ਹੋ ਜਾ ਬਾਬੂ, ਪਿੱਛੇ ਪਿੱਛੇ ਹੋ ਜਾ, ਨਹੀਂ ਛਿੱਟੇ ਨਾ ਪੈਣ ਉੱਤੇ।
ਚਲੋ ਜੀ।
ਓਏ ਦਾਦੀ ਨੇ ਚਲਾ ਰੱਖ, ਨੱਪ ਕੇ, ਨੱਪ ਕੇ ਨਾ ਅਗਾਂਹ ਉਹਦੇ ਉੱਤੇ। ਓਹੋ, ਬੁੱਝ ਗਈ ਜੋ। ਉਹ ਬੱਲੇ, ਉਹ ਬੱਲੇ, ਬੜੇ ਬੜੇ ਚੰਗਿਆੜੇ ਪੈਂਦੇ ਆ ਓਏ, ਬਹੁਤ ਤੇਜ਼ ਆ ਕੰਮ ਓਏ ਇਹਦੇ। ਯਾ ਚੱਲ ਗਿਆ, ਕਿੰਨੀ ਤੇਜ਼ ਚੱਲੀ। ਚੱਲ ਉਹ ਤੇਰੀ ਹਰਗਣ ਵੇ, ਉਹ ਤੇਰੀ ਬੜੀ ਤੇਰੀ ਵਲੌਗ ਬਣਾ ਨਾ। ਉਹ ਤੇਰੀ ਟੈਂਕੀ ਵੱਲ ਨੂੰ ਵੜ ਗਈ, ਉਹ ਕਿੰਨੀ ਤੇਜ਼ ਈ। ਓਏ ਓਏ,
ਘੁੰਮ ਜਾ। ਇਹ
ਉਹ ਨਾ ਉੱਠ ਗਿਆ।
ਕਾਫੀ ਟਾਈਮ ਚੱਲੀ।
ਕਰਦੇ ਚੰਗੀ ਤੇਜ਼
ਚੱਲਣ ਦੇ ਬੰਬ ਪਟਾਕੇ।
ਹਾਂ ਹੈ ਇਹ ਮਿੱਤਰੋ, ਹੋ ਸਕਦਾ ਹੀ ਟੇਢਾ ਜਿਹਾ। ਚੱਲ ਕੀ ਹੋ ਗਿਆ?
ਸਲੂਨ ਸਲੂਨ ਵਾਲਾ।
ਫੋਨ ਆਉਂਦਾ ਥੱਲੇ।
ਇਹ ਬੜੇ ਤੜਤੜ ਹੁੰਦੇ।
ਮੈਂ ਉਦੋਂ ਕਹਤਾ ਇਹਨੇ ਡਿੱਗ ਪੈਣਾ, ਉਹ ਟੇਢਾ ਜਿਹਾ ਸੀ ਯਾਰ।
ਇਹ ਬੜੇ ਵਧੀਆ ਹੈ ਨਾ।
ਪਰ ਪੋਲਿਊਸ਼ਨ ਕਿੰਨਾ ਹੁੰਦਾ ਹਨਾ। ਲਾ ਗਿਆ ਜਾ ਅੱਗ ਆ ਫੜ ਲਾ ਗਿਆ।
ਚੱਲ ਪਲੂ।
ਬੜਾ
ਡਰਨ ਦੀ ਲੋੜ ਨਹੀਂ ਹੁੰਦਾ, ਮਤਲਬ ਇਹ ਆ ਵੀ ਅਰਮਾਨ ਨਾਲ ਲਾਈ, ਇਹ ਕਿਹੜਾ ਠਾਹ ਠੂ ਕਰਦਾ ਹੈ। ਲਾ ਦੋ ਲਾ ਦੋ, ਉਸੇ ਟਾਈਮ ਮਗਰ ਭੱਜ ਤੇ ਭੱਜ ਭੱਜ ਬਸ।
ਚਲੋ।
ਆ ਲੈ ਕੇ ਆਏ ਡੈਡੀ, ਆ ਵੇਖ ਲਓ।
ਆਇਆ ਕਰ ਕਰ।
ਆ ਡੈਡੀ ਜੀ ਵੇਖ ਲਓ, ਇਹ ਉਹ ਬਾਹਰ ਜਿਹੜੇ ਫੋਟੋ ਬਾਹਰ ਆ
ਬਾਹਰ।
ਹੂੰ
ਬਾਬਾ ਜੀ ਦੀ, ਉਹਦੇ ਵਾਸਤੇ, ਤੇ ਬਾਕੀ ਆ ਜਿਹੜੇ ਆਪਣੇ ਅੰਦਰ ਆ ਛੋਟੀਆਂ ਫੋਟੋਆਂ ਉਹਦੇ ਵਾਸਤੇ ਲਿਆਂਦੀਆਂ ਵਾ ਲੜੀਆਂ।
ਹੂੰ ਵਧੀਆ।
ਆ ਲਿਫਾਫਾ ਫੜਾ ਦੋ ਡੈਡੀ ਨੂੰ। ਆਹ ਲਿਫਾਫਾ ਪਾ ਇੱਕ ਆਹ ਲੈਂਦੇ ਛੋਟੀਆਂ,
ਆ ਛੋਟੀ ਵਾਲਾ।
ਹੂੰ
ਤੇ ਪੰਜ ਲਿਆਂਦੇ, ਇੱਕ ਮੈਂ ਲੈ ਜਾਊਂਗਾ ਸਲੂਨ ਵਾਸਤੇ, ਤੇ ਬਾਕੀ ਤੁਸੀਂ ਵੇਖ ਲਿਓ ਇੱਥੇ ਜਿਹੜੀਆਂ ਪੂਰੀਆਂ ਆਉਣੀਆਂ। ਠੀਕ ਹੈ,
ਉਹ ਗੁਲਾਬੀ ਜਿਹਾ ਬੜਾ ਸੋਹਣਾ ਲੱਗਦਾ ਸੀ।
ਪਿੰਕ ਜਿਹੇ ਲਿਆਂਦੇ ਯਾਰ, ਕਹਿੰਦੇ ਕਹਿੰਦੀ ਪਿੰਕ ਲਿਖੇ, ਰੈੱਡ ਤੇ ਲੈਂਦੇ ਭੰਜਣ ਲੱਗੇ ਧਿਆਨ ਨਾਲ। ਠੀਕ ਹੈ,
ਹਾਂਜੀ।
ਦੀਵਾਲੀ ਵਾਲੇ ਦਿਨ ਹੀ ਸਭ ਚੜਾਇਓ। ਠੀਕ ਹੈ, ਜੋਤੀ ਨੇ ਆਪਣੇ ਉਹ ਪਤਾ ਨਹੀਂ ਕਿ ਕਿੰਨਾ ਦੇ ਪਾਤੇ।
ਲੈਣ ਤੇ ਬੱਜਾ ਤੇ
ਹੁਣ ਲੱਗੇ ਲੜੀਆਂ ਲਾਉਣ, ਸੰਦੀਪ ਕਹਿੰਦੀ ਆ ਵੀ ਲੜੀਆਂ ਲਾਈਏ ਵੀ, ਤੇ ਮੈਂ ਕਿਹਾ ਚੱਲ ਲਾ ਲੈਂਦੇ ਆ। ਤੇ ਨਾਲ ਡੈਡੀ ਆਏ ਆ, ਡੈਡੀ ਨੂੰ ਨਾਲ ਲੈਣਾ। ਇੰਨੀਆਂ ਬਾਕੀ ਅੰਦਰ ਰੱਖ ਦੋ, ਤਿੰਨ ਪੀਸ ਕੱਢੋ, ਬਾਕੀ ਅੰਦਰ ਰੱਖ ਦੋਗਾ।
ਉਹ
ਇੰਨੀਆਂ ਕਰਨੀਆਂ, ਤਿੰਨ ਪੀਸ ਬਹੁਤ ਆ ਵੀ।
ਲਾ ਕੇ ਵੇਖ ਲਾ ਤਿੰਨ।
ਹੈ।
ਤਾਰ ਉਧਰੋਂ ਆ ਉਹਦੇ ਨਾਲ ਲਿਫਾਫਾ ਬੰਨ ਕੇ ਦੋ ਨਾ ਪਹਿਲਾਂ ਮੈਨੂੰ, ਇੱਕ ਵੇਸਟ ਚਾਹੀਦਾ ਵਾ।
ਬਾਹਰੋਂ। ਚਮਕਾਤੀ ਤਾਂ।
ਆ ਲਮਕਾ ਤੇ ਬੰਦ, ਮੈਂ ਉਹਨਾਂ ਖਿੱਚ ਲੈਣਾ ਤਾਂ ਲਿਫਾਫਾ। ਲਾਤੀਆਂ ਲੜੀਆਂ ਤੇ ਆਹ ਐਕਸਟੈਂਸ਼ਨ ਬੋਰਡ ਢੱਕ ਦਿੱਤਾ ਲਿਫਾਫੇ ਦੇ ਨਾਲ। ਠੀਕ ਆ, ਓਕੇ ਕਰਤਾ ਕੰਮ ਪੂਰਾ। ਆਹ ਡੱਬੀਆਂ ਨੂੰ ਟੇਪ ਚਾੜੀ ਆ ਵੀ ਪਾਣੀ ਨਾ ਪਵੇ ਭਾ। ਪੂਰੇ ਕੰਮ ਕੀਤੇ ਆ। ਦੇਖਦੇ ਆ ਜਗਣ ਡੀਆਂ ਪੂਰੀਆਂ ਕਿ ਨਹੀਂ। ਥਾਂ ਉੱਤਰਦੇ ਸਰ ਕਈ ਵਾਰੀ ਹੁੰਦਾ ਬੰਦ ਹੋ ਜਾਂਦੀ ਤੇ।
ਬੜਾ ਵਧੀਆ ਬਣਿਆ ਹੁਣ ਸਗੋਂ ਐਤਕਾਂ ਵਧੀਆ ਪਈਆਂ, ਪੂਰੀ ਛੱਤ ਜੀ ਭਰ ਗਈ।
ਹੈਂ,
ਫੁੱਲ ਵੀ ਹੋ ਗਿਆ ਹੈ।
ਫੁੱਲ ਕਿੱਥੇ ਆ?
ਉਹ ਵੇਖੋ ਉੱਪਰ।
ਹੈਗੇ ਆ?
ਬੜੇ ਸੋਹਣੇ ਲੱਗਣ ਦੇ ਹੁਣ ਐਤਕਾਂ ਦਾ ਭਰਾ ਭਰਾ ਬੜਾ।
ਓਏ ਹੋਏ, ਆ ਐਰਕਾਂ ਵਧੀਆ ਨੇ ਪਈਆਂ ਸਗੋਂ ਹਨਾ।
ਐਤਕਾਂ ਲੜੀਆਂ ਵਧੀਆ ਪਈਆਂ ਯਾਰ, ਅੱਗੇ ਤੇ ਐਵੇਂ ਹੀ ਨਾ।
ਇੱਧਰ ਵੀ ਲਾਈਆਂ।
ਐਤਕਾਂ ਤੇ ਕਮਾਲ ਹੀ ਹੋ ਗਈ। ਐਨਕਾਂ ਵਧੀਆ ਐ ਜਿੱਦਾਂ ਜਿੱਦਾਂ ਤਾਰੇ ਨਹੀਂ ਚਮ ਤਾਰਿਆਂ ਵਾਂਗੂ ਬਿਲਕੁਲ ਹੀ ਬੜਾ ਬਹੁਤ
ਸਹੀ ਹੋਇਆ। ਆ ਬੜਾ ਟੀਵੀ ਬਾਬਾ ਆਪਣਾ ਗੁਆਂਢੀ ਨੇ ਉੱਚੀ ਕਰਕੇ ਲਾਇਆ ਹਨਾ।
ਬਹੁਤ ਵਧੀਆ ਜੁਗਾੜ ਬਣਿਆ।
ਸਹੀ ਆ ਵੀ।
ਇੱਧਰ ਵੀ ਜਗਾਈਆਂ, ਇੱਧਰ ਵੀ।
ਤਾਂ ਇੱਧਰ ਨੂੰ ਲਮਕਾ ਦਿੰਦੇ ਨਾ।
ਹੁਣ ਕਰੋ ਚੈੱਕ। ਉਹ ਇਹ ਲਮਕਾਉਣੀ ਸੀ, ਉਹ ਡੈਡੀ ਉਦੋਂ ਕਹਿੰਦੇ ਰਹਿਣ ਦੇ ਛੱਡ ਪਰਾਂ ਕੰਮ, ਮੈਂ ਕਹਿ ਨਹੀਂ ਮੈਂ ਲਮਕਾ ਦਾਂ।
ਆਹੋ, ਕਿੱਧਰ ਲੱਗੀ?
ਦਾਦਾ ਜੀ, ਫੁੱਲ ਵੀ ਆਈ ਹੋਏ।
ਹੂੰ। ਫੁੱਲ ਵੀ ਹੈਗੀ ਯਾਰ, ਗੰਦੇ ਬੜੇ ਟੌਰ ਬਣੇ ਲੱਡੂ ਦਾ ਬੜਾ ਐਨਕਾਂ ਮਨ ਖੁਸ਼ੀ ਹੋਇਆ ਮੈਂ ਹਰ ਗੰਦਾ ਮੇਰੇ ਟੌਰ ਬਣਿਆ ਮੇਰਾ ਅੱਜ।
ਉਹ ਪੱਤਿਆਂ ਜਿਹੇ ਨੂੰ ਕਹਿੰਦੀ ਕਹਿੰਦੀ ਫੁੱਲ ਵੀ ਹੈਗੇ ਆ।
ਨਹੀਂ, ਇੱਧਰੋਂ ਵੀ ਉਹ ਇੱਕ ਥੋੜੀ ਥਾਂ ਲਮਕਾ ਦਿੰਦੇ, ਬਰਾਬਰ ਹੋ ਜਾਂਦਾ।
ਮੇਰੇ।
ਦੇਣਾ ਕਿਸੇ ਨੂੰ ਸਾਗ।
ਅੱਜ ਕਹਿੰਦੇ ਸਾਗ ਬਣੂਗਾ, ਅੱਜ ਕਹਿੰਦੇ ਸਾਗ ਬਣੂਗਾ, ਅੱਜ ਕਹਿੰਦੇ ਸਾਗ ਬਣੂ। ਹੁਣ ਨਾ ਲਗਾਤਾਰ ਸਾਗ ਹੀ ਚੱਲਣਾ ਵੇਖੀ।
ਆ ਲੋਕੀ ਦੀਵਾਲੀ ਤੇ ਖਾਂਦੇ ਪਕੌੜੇ, ਅਸੀਂ ਬਣਾਉਣੇ ਆ ਸਾਗ, ਕੌਲੀਆਂ ਭਰ ਭਰ ਕੇ ਪਕੌੜਿਆਂ ਮੁੰਡਿਆਂ ਨੇ ਖਾਣਾ।
ਲੈ ਵੀ ਇੱਥੇ ਭਰਾ ਹੋਣਾ ਗੇਟ ਲੱਗਿਆ ਲਵਾਉਣ।
ਹਾਂਜੀ।
ਇਹਨੇ ਕੁਛ ਨੀ ਕੁਛ ਨੀ।
ਅੱਛਾ, ਉਹ ਬਰੰਦਿਆਂ ਵਿੱਚ ਲੋ ਕਿੱਥੇ ਵੇਖ।
ਉਹ ਮੈਨੂੰ ਪਹਿਲਾਂ ਉੱਥੇ ਬਾਲ ਦੇ ਪਾ।
ਹਾਂਜੀ।
ਛੜੀ ਛੜੀ ਛੜੀ।
ਓ ਕੀ ਹਾਲ ਜੇ? ਤੇਰੇ ਭਰਾ ਦਾ ਆਇਆ ਸਾਲਾ।
ਬੋਸ।
ਲੈ ਵੀ ਮਿੱਤਰਾ, ਕੰਮ ਹੋ ਗਿਆ ਸ਼ੁਰੂ। ਉਦੋਂ ਸਮਾਨ ਉਹ ਦੇਣਾ। ਲੈ ਵੀ ਉਹ ਲੱਗੀ ਜੀ ਇੰਸਟਾਗ੍ਰਾਮ ਦੀ ਆਈਡੀ ਲੱਕੀ ਡੈਕੋਰੇਸ਼ਨ ਤੇ ਲੱਕੀ ਆਜ ਵੀਰ ਸਾਡਾ।
ਤੈਨੂੰ ਸਾਹਮਣੇ ਬਿਠਾ ਕੇ ਤਸਵੀਰਾਂ ਕਰਦਾ ਮੇਰਾ ਰੱਬ ਕੋਲੋਂ ਮੰਗਾ ਖੈਰ ਦੀਆਂ।
ਦੀਵਾਨਿਆਂ ਨੂੰ ਨਸ਼ਾ ਦਾ, ਤੂੰ ਲੱਗੇ ਜਿਵੇਂ ਚੰਨ ਹੋਵੇ ਈਦ ਦਾ, ਦੀਵਾਨਿਆਂ ਤੇਰੀ ਦੀਦ ਦਾ, ਦੀਵਾਨਿਆਂ ਨੂੰ ਨਸ਼ਾ ਤੇਰੀ ਦੀ, ਤੂੰ ਲੱਗੇ ਜਿਵੇਂ ਚੰਨ ਈਦ ਦਾ।